ਪੰਜਾਬ ਦੇ ਵਿੱਚੋਂ ਹੜ੍ਹ ਦਾ ਖਤਰਾ ਹੌਲੀ ਹੌਲੀ ਟਲ ਗਿਆ, ਪਰ ਇਹਨੂੰ ਟਲਿਆ ਮੰਨੀਏ ਜਾਂ ਨਾ ਮੰਨੀਏ ਇਹ ਸਾਡੀ ਆਪਣੀ ਮਰਜ਼ੀ ਆ। ਸਾਡੇ ਬਹੁਤ ਸਾਰੇ ਭੈਣਾਂ ਵੀਰਾਂ ਦੀ ਜਾਨ ਲੈ ਗਿਆ, ਸਾਡੇ ਪੰਜਾਬ ਨੂੰ ਉਸ ਥਾਂ ਦੇ ਉੱਤੇ ਮੁੜ ਕੇ ਖੜਾ ਕਰ ਗਿਆ ਜਿਹੜੀ ਥਾਂ ਤੋਂ ਮੁੜ ਲਗਾਤਾਰਤਾ ਦੇ ਵਿੱਚ ਅੱਗੇ ਵਧਣਾ ਉਹਨਾਂ ਲੋਕਾਂ ਦੇ ਵਾਸਤੇ ਬਹੁਤ ਵੱਡਾ ਕੰਮ, ਬਹੁਤ ਔਖਾ ਕੰਮ ਆ। ਜਿਹੜੀ ਥਾਂ ਦੇ ਉੱਤੇ ਉਹ ਪਹਿਲਾਂ ਖੜੇ ਸੀ, ਉਹ ਪਹਿਲਾਂ ਵੀ ਦੁਖਿਆਰੇ ਸੀ। ਇਸ ਹੜ੍ਹ ਨੇ ਐਸੀ ਮਾਰ ਪਾਈ ਆ ਵੀ ਪਤਾ ਨਹੀਂ ਉਹਨਾਂ ਦੀ ਜ਼ਿੰਦਗੀ ਤਾਬੇ ਕਿਹੜੇ ਵੇਲੇ ਆਉਣੀ ਆ, ਕਿੰਨੇ ਦਹਾਕਿਆਂ ਬਾਅਦ, ਕਿੰਨੇ ਵਰ੍ਹਿਆਂ ਬਾਅਦ ਆਉਣੀ ਆ। ਪਰ ਜਦੋਂ ਹੁਣ ਖੇਤਾਂ ਦੇ ਵਿੱਚੋਂ ਪਾਣੀ ਲਗਾਤਾਰ ਘਟ ਰਿਹਾ, ਜਦੋਂ ਬੰਨ ਟੁੱਟਣੇ ਬੰਦ ਹੋ ਗਏ ਆ, ਜਦੋਂ ਇਹ ਖਬਰਾਂ ਆਉਣੀਆਂ ਬੰਦ ਹੋ ਗਈਆਂ ਕਿ ਭਾਈ ਫਲਾਣੀ ਥਾਂ ਦੇ ਉੱਤੇ ਲਗਾਤਾਰਤਾ ਦੇ ਵਿੱਚ ਟਰਾਲੀਆਂ ਭੇਜੋ, ਮਿੱਟੀ ਦੀਆਂ ਭਰ ਕੇ ਬੰਨ ਫਿਰ ਟੁੱਟਣ ਲੱਗਾ, ਤਾਂ ਦੋ ਤਿੰਨ ਸਵਾਲ ਮਨ ਦੇ ਵਿੱਚ ਆਉਂਦੇ ਆ ਕਿ ਜਿਹੜੀ ਰੇਤ ਖੇਤਾਂ ਦੇ ਵਿੱਚ ਦਿਸ ਰਹੀ ਹੈ, ਇਹਦੇ ਥੱਲੇ ਕੀ ਕੀ ਦੱਬਿਆ? ਸਾਡੀ ਫਸਲ ਤਾਂ ਦੱਬੀ ਆ, ਸਾਡੇ ਸੁਪਨੇ, ਸਾਡੇ ਅਰਮਾਨ, ਸਾਡੇ ਚਾਅ ਤਾਂ ਦੱਬੇ ਗਏ ਆ, ਇਹਦੇ ਥੱਲੇ ਕੁਝ ਲੋਕ ਵੀ ਦੱਬੇ ਹੋ ਸਕਦੇ ਆ, ਇਹਦੇ ਥੱਲੇ ਪਸ਼ੂ ਵੀ ਦੱਬੇ ਹੋ ਸਕਦੇ ਆ, ਇਹਦੇ ਥੱਲੇ ਹੋਰ ਜੀਵ ਜੰਤੂ, ਹੋਰ ਜਾਨਵਰ ਵੀ ਦੱਬੇ ਹੋਣਗੇ। ਉਹ ਮੈਂ ਤਾਂ ਕਹਿਣਾ ਵੀ ਜੇਕਰ ਫਾਜ਼ਿਲਕਾ ਦੇ ਇੱਕ ਪਿੰਡ ਦੇ ਵਿੱਚੋਂ ਭਜਨ ਸਿੰਘ ਨਾਂ ਦਾ ਇੱਕ ਤੀਹ ਸਾਲਾ ਨੌਜਵਾਨ, ਜਿਹਦੇ ਕਿ ਤਿੰਨ ਬੱਚੇ ਆ, ਜਿਹੜਾ ਕਿ ਆਪਦੀ ਮੱਝ ਨੂੰ ਸਤਲੁਜ ਦਰਿਆ ਦੇ ਵਿੱਚ ਰੁੜਦੀ ਨੂੰ ਬਚਾਉਣ ਦੇ ਵਾਸਤੇ ਗਿਆ ਸੀ ਤੇ ਚੌਥੇ ਦਿਨ ਜੇਕਰ ਉਹਦੀ ਲਾਸ਼ ਲੱਭੀ ਆ, ਤੇ ਜਿਸ ਤਰੀਕੇ ਨਾਲ ਉਹ ਲਾਪਤਾ ਸੀ, ਪੰਜਾਬ ਦੇ ਅੱਧੀ ਦਰਜਨ ਦੇ ਕਰੀਬ ਲੋਕ ਇਸ ਵੇਲੇ ਤੱਕ ਲਾਪਤਾ। ਸਰਕਾਰੀ ਅੰਕੜੇ ਇਹ ਗੱਲ ਕਹਿੰਦੇ ਜੀ ਕਿ ਤਿੰਨ ਤੋਂ ਚਾਰ ਲੋਕ ਲਾਪਤਾ, ਪਰ ਮੇਰੇ ਕੋਲੇ ਜਾਣਕਾਰੀ ਇਹ ਹੈ ਜੀ ਕਿ ਕਈ ਹੋਰ ਲੋਕ ਵੀ ਲਾਪਤਾ ਤੇ ਪਤਾ ਨਹੀਂ ਕਿੰਨੇ ਸੈਂਕੜੇ ਪਸ਼ੂ ਵੀ ਲਾਪਤਾ। ਅਸੀਂ ਰੁੜਦੇ ਜਾਂਦੇ ਪਸ਼ੂਆਂ ਦੀਆਂ ਵੀਡੀਓ ਬਹੁਤ ਵੇਖੀਆਂ, ਉਹ ਸਾਰੇ ਬਾਹਰ ਨਹੀਂ ਨਿਕਲੇ। ਅਸੀਂ ਇਹ ਪਤਾ ਲਾਇਆ ਜੀ ਕਿ ਹੁਣ ਤੱਕ ਗੁੱਜਰ ਪਰਿਵਾਰ ਦੇ ਬੜੇ ਲੋਕ ਆ ਜਿਹੜੇ ਉਹ ਰੁੜ ਗਏ, ਉਹ ਪਤਾ ਨਹੀਂ ਕਿਹੜੇ ਪਾਸੇ ਆ, ਉਹ ਬਚ ਗਏ ਕਿ ਮਰ ਗਏ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ। ਸੋ ਲਾਸ਼ਾਂ ਕਿੰਨੀਆਂ ਇਸ ਰੇਤ ਦੇ ਥੱਲੇ ਦੱਬੀਆਂ ਹੋਣਗੀਆਂ, ਕਿੰਨੇ ਪਸ਼ੂ ਇਸ ਰੇਤ ਦੇ ਥੱਲੇ ਦੱਬੇ ਹੋਣਗੇ, ਇਹ ਹੁਣ ਆਉਂਦੇ ਦਿਨਾਂ ਦੇ ਵਿੱਚ ਪਤਾ ਲੱਗਣਾ। ਤੇ ਪੰਜਾਬ ਦੇ ਵਿੱਚ ਕੋਈ ਰੋਗ ਨਾ ਫੈਲ ਜਾਵੇ, ਮਹਾਮਾਰੀ ਨਾ ਫੈਲ ਜਾਵੇ, ਇਸ ਗੱਲ ਦਾ ਡਰ ਵੀ ਲੱਗਿਆ ਰਹਿਣਾ। ਸਰਕਾਰੀ ਅੰਕੜਾ ਕੀ ਬਿਆਨ ਕਰਦਾ, ਗੌਰ ਨਾਲ ਸੁਣਿਓ। ਪੰਜਾਬ ਦੇ ਵਿੱਚ ਹੁਣ ਤੱਕ ਇਕਵੰਜਾ ਲੋਕਾਂ ਦੀ ਮੌਤ ਹੋਈ ਜੀ। ਚੌਦਾਂ ਜ਼ਿਲ੍ਹਿਆਂ ਦੇ ਵਿੱਚ ਇਸ ਹੜ੍ਹ ਦੇ ਕਰਕੇ ਇਕਵੰਜਾ ਲੋਕਾਂ ਦੀ ਮੌਤ ਹੋਈ ਆ। ਦੋ ਹਜ਼ਾਰ ਤੇ ਚੌਂਹਠ ਪਿੰਡ ਆ ਜਿਹੜੇ ਉਹ ਇਸ ਹੜ੍ਹ ਦੀ ਲਪੇਟ ਦੇ ਵਿੱਚ ਆਏ ਆ। ਤਿੰਨ ਲੱਖ ਸਤਾਸੀ ਹਜ਼ਾਰ ਤੇ ਨੌ ਸੌ ਉਨਾਹਠ ਲੋਕ ਇਸ ਹੜ੍ਹ ਦੀ ਮਾਰ ਕਰਕੇ ਪ੍ਰਭਾਵਿਤ ਹੋਏ ਆ। ਤਿੰਨ ਲੋਕ ਜਿਹੜੇ ਆ ਉਹ ਇਸ ਅੰਕੜੇ ਦੇ ਮੁਤਾਬਕ ਹਾਲੇ ਤੱਕ ਲਾਪਤਾ ਤੇ ਹੁਣ ਤੱਕ ਵੀਹ ਹਜ਼ਾਰ ਪੰਦਰਾਂ ਲੋਕਾਂ ਨੂੰ ਰੈਸਕਿਊ ਕੀਤਾ ਗਿਆ, ਇਹ ਸਰਕਾਰੀ ਅੰਕੜਾ ਬੋਲਦਾ। ਇਹਦੇ ਵਿੱਚ ਗਿਣਤੀ ਮਿਣਤੀ ਦੇ ਵਿੱਚ ਵਾਧਾ ਕਟੌਤੀ ਕਰਨੀ ਇਹ ਤੁਹਾਡੀ ਇੱਛਾ, ਪਰ ਇਹ ਪੰਜਾਬ ਦੇ ਵਿੱਚ ਹੜ੍ਹ ਆਏ ਕਿਉਂ, ਹੁਣ ਸਵਾਲ ਇਹ ਆ। ਅੱਜ ਨਾ ਮੈਂ ਤੁਹਾਨੂੰ ਇੱਕ ਥੋੜ੍ਹੀ ਜਿਹੀ ਰਿਪੋਰਟ ਪੜ੍ਹ ਕੇ ਸੁਣਾਉਣਾ। ਹਿੰਦੀ ਅਖਬਾਰ ਆ ਦੈਨਿਕ ਭਾਸਕਰ, ਉਹਦੇ ਵਿੱਚ ਸਰਦਾਰ ਅਮਰਜੀਤ ਸਿੰਘ ਦੁਲਟ ਦਾ ਇੱਕ ਲੇਖ ਆ, ਜਿਹੜੇ ਕਿ ਸਾਬਕਾ ਚੀਫ ਇੰਜੀਨੀਅਰ ਆ ਸਿੰਚਾਈ ਵਿਭਾਗ ਦੇ ਵਿੱਚ। ਉਹਨਾਂ ਨੇ ਗੱਲ ਬੜੀ ਮਹੱਤਵਪੂਰਨ ਲਿਖੀ ਆ, ਗੌਰ ਨਾਲ ਸੁਣਿਓ। ਉਹ ਕਹਿੰਦੇ ਉੱਨੀ ਸੌ ਅਠਾਸੀ ਦੇ ਹੜ੍ਹ ਜੁਲਾਈ ਦੇ ਮਹੀਨੇ ਦੇ ਵਿੱਚ ਸ਼ੁਰੂ ਹੋ ਗਏ ਸੀ, ਯਾਨੀ ਕਿ ਜੁਲਾਈ ਮਹੀਨੇ ਦੇ ਵਿੱਚ ਉੱਨੀ ਸੌ ਅਠਾਸੀ ਦੇ ਵਿੱਚ ਹੜ੍ਹ ਆਏ ਤੇ ਸਤੰਬਰ ਦੇ ਵਿੱਚ ਵੀਹ ਤੋਂ ਲੈ ਕੇ ਛੱਬੀ ਤਰੀਕ ਦੇ ਵਿੱਚ ਵਿੱਚ ਛੇ ਸੌ ਤੇ ਚੌਂਤੀ ਮਿਲੀਮੀਟਰ ਮੀਂਹ ਪਿਆ।
ਉਸ ਸਮੇਂ ਸਤਲੁਜ ਦੇ ਵਿੱਚ ਸਾਢੇ ਚਾਰ ਲੱਖ ਕਿਊਸਕ ਪਾਣੀ ਸੀ, ਬਿਆਸ ਦੇ ਵਿੱਚ ਚਾਰ ਲੱਖ ਕਿਊਸਕ ਤੇ ਰਾਵੀ ਦੇ ਵਿੱਚ ਚੌਦਾਂ ਪੁਆਇੰਟ ਤਿੰਨ ਲੱਖ ਕਿਊਸਕ ਪਾਣੀ ਆਇਆ। ਪੰਜਾਬ ਦੇ ਵਿੱਚ ਬਾਰਾਂ ਹਜ਼ਾਰ ਛੇ ਸੌ ਪਿੰਡਾਂ ਦੇ ਵਿੱਚੋਂ ਨੌ ਹਜ਼ਾਰ ਪਿੰਡ ਉੱਨੀ ਸੌ ਅਠਾਸੀ ਦੇ ਵਿੱਚ ਪਾਣੀ ਦੇ ਵਿੱਚ ਡੁੱਬ ਗਏ। ਪੱਚੀ ਸੌ ਪਿੰਡਾਂ ਦੀ ਵਿਚਲੀ ਫਸਲ ਆ ਜਿਹੜੀ ਬਿਲਕੁਲ ਨਸ਼ਟ ਹੋ ਗਈ ਸੀ ਤੇ ਲਗਭਗ ਚੌਦਾਂ ਸੌ ਲੋਕਾਂ ਦੀ ਜਾਨ ਗਈ ਸੀ। ਉੱਨੀ ਸੌ ਅਠਾਸੀ ਦੀ ਗੱਲ ਕਰਦੇ ਆ। ਪਰ ਇਸ ਵਾਰ ਕੁਦਰਤੀ ਆਫਤ ਵੱਧ ਗਈ, ਉੱਨੀ ਸੌ ਅਠਾਸੀ ਨਾਲੋਂ ਪਾਣੀ ਵੱਧ ਆਇਆ, ਮੌਤਾਂ ਇਕਵੰਜਾ ਹੋਈਆਂ, ਸਰਕਾਰੀ ਅੰਕੜਾ ਇਹ ਗੱਲ ਕਹਿੰਦਾ। ਫਸਲ ਸਾਢੇ ਚਾਰ ਲੱਖ ਏਕੜ ਤੋਂ ਵੱਧ ਬਰਬਾਦ ਹੋਈ ਹੈ, ਡੁੱਬੀ ਹੈ। ਪਰ ਉੱਨੀ ਸੌ ਅਠਾਸੀ ਨਾਲੋਂ ਭਿਆਨਕ ਇਹ ਹੜ੍ਹ ਕਿਵੇਂ ਹੋਏ, ਸਵਾਲ ਇਹ ਆ। ਉੱਨੀ ਸੌ ਅਠਾਸੀ ਤੇ ਵੀਹ ਸੌ ਪੱਚੀ ਦੇ ਵਿੱਚ ਸੈਂਤੀ ਵਰਿਆਂ ਦਾ ਫਰਕ ਆ। ਜਿਹੜਾ ਮਸਲਾ ਉਦੋਂ ਸੀ ਉਹ ਮਸਲਾ ਉਵੇਂ ਦਾ ਉਵੇਂ ਅੱਜ ਵੀ ਆ। ਇਸ ਲੇਖ ਦੇ ਵਿੱਚ ਇਹ ਗੱਲ ਕਹੀ ਗਈ ਆ ਕਿ ਡੈਮ ਦੇ ਵਿੱਚ ਵੀਹ ਤੋਂ ਲੈ ਕੇ ਪੱਚੀ ਫੁੱਟ ਤੱਕ ਜਗ੍ਹਾ ਖਾਲੀ ਰੱਖਣੀ ਹੁੰਦੀ ਆ, ਪਰ ਇਹ ਕੁਝ ਕੀਤਾ ਹੀ ਨਹੀਂ ਗਿਆ। ਉਹ ਕਿਉਂ ਨਹੀਂ ਕੀਤਾ ਗਿਆ? ਕਹਿੰਦੇ ਜੀ ਬਿਜਲੀ ਉਤਪਾਦਨ ਦੇ ਵਿੱਚ ਅਸੀਂ ਪਿੱਛੇ ਨਹੀਂ ਰਹਿਣਾ, ਅਸੀਂ ਪੰਜਾਬ ਦੇ ਵਿੱਚ ਡਰੇਨਾਂ ਦੀ ਸਫਾਈ ਹੀ ਨਹੀਂ ਕੀਤੀ, ਅਸੀਂ ਪੰਜਾਬ ਦੇ ਵਿੱਚ ਮਹਿਸੂਸ ਹੀ ਨਹੀਂ ਕੀਤਾ ਕਿ ਬੰਨ੍ਹ ਜਿਹੜੇ ਕਮਜ਼ੋਰ ਹੋ ਸਕਦੇ ਆ, ਨਾ ਅਸੀਂ ਬੰਨ੍ਹ ਮਜ਼ਬੂਤ ਕਰਨ ਦੇ ਵੱਲ ਗੌਰ ਕੀਤੀ ਆ। ਅਸੀਂ ਬੂਹੇ ਆਈ ਜੰਨ ਤੇ ਵਿੰਨੋ ਕੁੜੀ ਦੇ ਕੰਨ ਵਾਲੀ ਗੱਲ ਦੇ ਉੱਤੇ ਅਮਲ ਕੀਤਾ। ਇਧਰਲੇ ਪਾਸੇ ਮਾਰੋ ਮਾਰ ਪਾਣੀ ਕਰਦਾ ਆਉਂਦਾ ਹੁੰਦਾ, ਇਧਰਲੇ ਪਾਸੇ ਅਸੀਂ ਬੰਨ੍ਹ ਬਣਾਉਣ ਦੀ ਕੋਸ਼ਿਸ਼ ਕਰਦੇ ਹੁੰਨੇ ਆ। ਤੇ ਐਤਕੀ ਵੀਰੋ ਕਿੰਨੀਆਂ ਖਬਰਾਂ ਐਸੀਆਂ ਆਈਆਂ ਵੀ ਜਦੋਂ ਕਦੇ ਕੇਲਿਆਂ ਦੇ ਬੂਟੇ, ਕਦੇ ਕੋਈ ਝਾੜ ਫੂਸ ਨਹਿਰਾਂ ਦੇ ਵਿੱਚ ਪਾਣੀ ਦਾ ਵਹਾਅ ਰੋਕਦਾ ਸੀ ਤੇ ਉਹ ਖੇਤਾਂ ਦੇ ਵਿੱਚ ਪਾਣੀ ਚਲਾ ਜਾਂਦਾ ਸੀ। ਇਹ ਸਫਾਈ ਕਿਹਨੇ ਕਰਨੀ ਸੀ? ਕਿੱਥੇ ਉੱਨੀ ਸੌ ਅਠਾਸੀ, ਕਿੱਥੇ ਵੀਹ ਸੌ ਪੱਚੀ, ਇਸ ਦੌਰ ਦੇ ਵਿੱਚ ਕਿੰਨੀਆਂ ਸਰਕਾਰਾਂ ਆਈਆਂ ਤੇ ਗਈਆਂ। ਇਹਨਾਂ ਸਰਕਾਰਾਂ ਨੇ ਪੰਜਾਬ ਦੇ ਲੋਕਾਂ ਨੂੰ ਡੁੱਬਣ ਤੋਂ ਬਚਾਉਣ ਦੇ ਲਈ ਕੀਤਾ ਕੀ ਕੀ ਆ? ਉੱਨੀ ਸੌ ਅਠਾਸੀ ਦੇ ਵਿੱਚ ਹਾਲਾਤ ਕੀ ਸੀ, ਅੱਜ ਹਾਲਾਤ ਕੀ ਆ? ਅਸੀਂ ਇਹ ਗੱਲ ਕਹਿੰਦੇ ਸਾਧਨ ਸੰਪੰਨ ਹੋ ਗਏ, ਅਸੀਂ ਇਹ ਗੱਲ ਕਹਿੰਦੇ ਆ ਕਿ ਭਾਈ ਹੁਣ ਤਾਂ ਪੰਜਾਬ ਆਰਥਿਕ ਤੌਰ ਤੇ ਮਜ਼ਬੂਤ ਵੀ ਹੈ ਤੇ ਸਾਡੇ ਕੋਲੇ ਅਤੀ ਆਧੁਨਿਕ ਸਹੂਲਤਾਂ ਵੀ ਆ, ਪਰ ਲੋਕ ਤਾਂ ਅੱਜ ਵੀ ਮਰ ਰਹੇ ਆ। ਜੇ ਉਦੋਂ ਲੋਕ ਮਰਦੇ ਸੀ ਤਾਂ ਵੀ ਆਮ ਸੀ ਤੇ ਜੇ ਹੁਣ ਲੋਕ ਮਰਦੇ ਤਾਂ ਵੀ ਆਮ ਆ। ਉੱਨੀ ਸੌ ਅਠਾਸੀ ਦੇ ਵਿੱਚ ਵੀ ਕਿਸੇ ਨੇਤਾ ਦੀ ਮੌਤ ਨਹੀਂ ਹੋਈ ਤੇ ਅੱਜ ਵੀ ਨਹੀਂ ਹੋਈ। ਉੱਨੀ ਸੌ ਅਠਾਸੀ ਦੇ ਵਿੱਚ ਵੀ ਕਿਸੇ ਨੇਤਾ ਦਾ ਘਰ ਨਹੀਂ ਡੁੱਬਿਆ, ਅੱਜ ਵੀ ਨਹੀਂ ਡੁੱਬਿਆ। ਉੱਨੀ ਸੌ ਅਠਾਸੀ ਦੇ ਵਿੱਚ ਵੀ ਕੋਈ ਨੇਤਾ ਬੇਘਰ ਨਹੀਂ ਹੋਇਆ, ਅੱਜ ਵੀ ਨਹੀਂ ਹੋਇਆ। ਉੱਨੀ ਸੌ ਅਠਾਸੀ ਦੇ ਵਿੱਚ ਵੀ ਕਿਸੇ ਨੇਤਾ ਦਾ ਪਸ਼ੂ ਨਹੀਂ ਮਰਿਆ, ਅੱਜ ਵੀ ਨਹੀਂ ਮਰਿਆ। ਉੱਨੀ ਸੌ ਅਠਾਸੀ ਦੇ ਵਿੱਚ ਵੀ ਕਿਸੇ ਨੇਤਾ ਦੀ ਛੱਤ ਨਹੀਂ ਡਿੱਗੀ, ਅੱਜ ਵੀ ਨਹੀਂ ਡਿੱਗੀ। ਤੇ ਭਾਈ ਫਰਕ ਕੀ ਪਿਆ? ਉੱਨੀ ਸੌ ਅਠਾਸੀ ਵਾਲੇ ਹੜ੍ਹ ਸੀ ਜਿਹੜੇ, ਜਿਹੜੀਆਂ ਗਲਤੀਆਂ ਕਰਕੇ ਉਹ ਆਏ, ਐਤਕੀ ਵਾਲੇ ਪੱਚੀ ਵਾਲੇ ਫਿਰ ਹੜ੍ਹ ਉਹਨਾਂ ਗਲਤੀਆਂ ਕਰਕੇ ਆਏ ਆ। ਤੇ ਆਪਾਂ ਤਰੱਕੀ ਕਿਹੜੀ ਗੱਲ ਦੀ ਕੀਤੀ ਆ? ਇਸ ਲੇਖ ਨੇ ਇਹ ਜਾਣਕਾਰੀ ਦਿੱਤੀ ਆ ਕਿ ਸਾਡੀਆਂ ਆਪਣੀਆਂ ਗਲਤੀਆਂ ਦੇ ਕਰਕੇ ਅਸੀਂ ਕੁਦਰਤ ਨਾਲ ਖਿਲਵਾੜ ਕੀਤਾ, ਸਰਕਾਰਾਂ ਨੇ ਜ਼ਿੰਮੇਵਾਰੀ ਨਹੀਂ ਅਦਾ ਕੀਤੀ, ਬੰਨ੍ਹ ਅਸੀਂ ਮਜ਼ਬੂਤ ਨਹੀਂ ਕੀਤੇ, ਅਸੀਂ ਡੈਮ ਖਾਲੀ ਨਹੀਂ ਰੱਖੇ ਤੇ ਅੱਜ ਵਾਲੇ ਹਾਲਾਤ ਬਣ ਗਏ ਆ। ਇਸੇ ਤਰੀਕੇ ਦੀ ਇੱਕ ਹੋਰ ਰਿਪੋਰਟ ਆ ਬਈ ਜਿਹੜੀ ਸੁਖਨਾ ਝੀਲ ਆ ਉਹਨੂੰ ਕਦੋਂ ਸਾਫ਼ ਕੀਤਾ ਗਿਆ। ਸੁਖਨਾ ਝੀਲ ਦੇ ਵਿੱਚ ਇਸ ਵੇਲੇ ਪੰਜ ਤੋਂ ਲੈ ਕੇ ਛੇ ਫੁੱਟ ਤੱਕ ਗਾਰ ਚੜ੍ਹੀ ਵੀ ਆ, ਉਹਦੇ ਵਿੱਚ ਰੇਤ ਆ। ਇਹ ਕਦੋਂ ਦੀ ਆ ਕੀਤੀ ਗਈ ਸਾਫ਼? ਇਹਨੂੰ ਸਤਾਰਾਂ ਅਠਾਰਾਂ ਵਰ੍ਹੇ ਹੋ ਗਏ, ਦੋ ਦਹਾਕੇ ਹੋ ਚੱਲੇ ਆ। ਜੇ ਇਹਨੂੰ ਸਾਫ਼ ਕੀਤਾ ਹੋਵੇ ਜੇਕਰ ਇਸ ਦੀ ਸਫਾਈ ਵੇਲੇ ਸਿਰ ਕੀਤੀ ਹੋਵੇ ਤਾਂ ਜਿਹੜਾ ਇਹਦੇ ਵਿੱਚ ਪਾਣੀ ਕੁੱਲ ਜਾਣਾ ਉਹ ਤਾਂ ਹੁਣ ਪੰਜ ਛੇ ਫੁੱਟ ਘੱਟ ਡੂੰਘਾਈ ਦੇ ਵਿੱਚ ਜਾਂਦਾ, ਕਿਉਂਕਿ ਉਹ ਚਾਰੇ ਪਾਸੇ ਭਰੀ ਪਈ ਆ, ਇਹਦੀ ਕਦੇ ਸਫਾਈ ਨਹੀਂ ਕੀਤੀ ਗਈ। ਸੁਖਨਾ ਝੀਲ ਦੇ ਵਿੱਚ ਪਾਣੀ ਆਉਂਦਾ, ਗੇਟ ਖੋਲ੍ਹਣੇ ਪੈਂਦੇ ਆ, ਘੱਗਰ ਦੇ ਵਿੱਚ ਮਾਰੋ ਮਾਰ ਹੋ ਜਾਂਦੀ ਆ, ਲੋਕਾਂ ਦੇ ਘਰ ਤੇ ਫਸਲਾਂ ਡੁੱਬ ਜਾਂਦੀਆਂ। ਮਤਲਬ ਇੱਥੇ ਫੇਰ ਮਨੁੱਖੀ ਗਲਤੀ, ਸਰਕਾਰੀ ਗਲਤੀ, ਸਰਕਾਰਾਂ ਲੋਕਾਂ ਨੂੰ ਡੋਬ ਰਹੀਆਂ। ਇਹਦਾ ਮਤਲਬ ਇਹ ਆ, ਇਹਦਾ ਮਤਲਬ ਇਹ ਨਹੀਂ ਇਕੱਲੀ ਕੁਦਰਤ ਦੀ ਕਰੋਪੀ ਆ, ਸਰਕਾਰਾਂ ਦੀ ਨਲਾਇਕੀ, ਸਰਕਾਰਾਂ ਦੀ ਬੇਵਕੂਫੀ ਇਹਦੇ ਵਿੱਚ। ਬਾਅਦ ਵਿੱਚ ਪੈਕੇਜ ਦੇ ਦਿਆਂਗੇ, ਪੈਕੇਜ ਦਿੰਦੇ ਨਹੀਂ, ਅਸੀਂ ਆਹ ਕਰਦੇ ਹਾਂ, ਅਸੀਂ ਰਾਸ਼ਨ ਇੰਨਾ ਪਹੁੰਚਾਤਾ ਸੀ, ਆਹ ਕੁਝ ਕਰਤਾ ਸੀ, ਉਹ ਕੁਝ ਕਰਤਾ, ਮਗਰੋਂ ਜੋ ਡਰਾਮੇ ਕਰਦੇ ਆ। ਵੇਲੇ ਸਿਰ ਜੇਕਰ ਆਪਾਂ ਸੋਚਿਆ ਹੋਵੇ ਤੇ ਪੰਜਾਬ ਦੇ ਲੋਕ ਮਰਨੋਂ ਬਚ ਜਾਣ। ਹੁਣ ਗੱਲ ਆਪਾਂ ਕੇਂਦਰਿਤ ਕਰਦੇ ਹਾਂ ਜੀ ਕਿ ਅੱਜ ਰੇਤ ਦੇ ਵਿੱਚ ਕੀ ਕੁਝ ਲੁਕਿਆ। ਰੇਤ ਦੇ ਵਿੱਚ ਰਾਜਨੀਤੀ ਵੀ ਲੁਕੀ ਆ। ਪੰਜਾਬ ਦੇ ਵਿੱਚ ਰੇਤ ਨੂੰ ਚੁੱਕਣ ਦਾ ਅਧਿਕਾਰ ਨਹੀਂ, ਆਮ ਲੋਕਾਂ ਨੂੰ ਆਪਦੇ ਖੇਤਾਂ ਦੇ ਵਿੱਚੋਂ ਵੀ ਚੁੱਕ ਕੇ ਵੇਚਣ ਦਾ ਅਧਿਕਾਰ ਨਹੀਂ। ਜਦੋਂ ਅਕਾਲੀ ਦਲ ਨੇ ਇਹ ਗੱਲ ਕਹਿਤੀ ਕਿ ਭਾਈ ਅਸੀਂ ਰੇਤ ਆਪ ਚੁੱਕਾਂਗੇ ਆਪਦੇ ਟਰੈਕਟਰ ਲਾ ਕੇ ਤੇ ਇਹ ਰੇਤ ਨੂੰ ਵੇਚੋ ਤੁਸੀਂ ਤੇ ਪਰਚੇ ਸਾਡੇ ਉੱਤੇ ਹੋਣਗੇ, ਉਸ ਤੋਂ ਅਗਲੇ ਦਿਨ ਪੰਜਾਬ ਦੀ ਸਰਕਾਰ ਦੇ ਵੱਲੋਂ ਇਹ ਗੱਲ ਕਹੀ ਗਈ ਜੀ ਕਿ ਰੇਤ ਤੁਸੀਂ ਚੁੱਕ ਸਕਦੇ ਆ, ਆਪਦੇ ਖੇਤ ਨੂੰ ਆਪੇ ਵਿਹਲਾ ਕਰ ਸਕਦੇ ਆ। ਚਲੋ ਇਹ ਵੀ ਮੰਨ ਲਿਆ, ਬਹੁਤ ਵਧੀਆ ਹੋਇਆ। ਕੁਝ ਨਾ ਕੁਝ ਤਾਂ ਹੈ ਨਾ, ਜੇ ਮੰਨ ਲਓ ਕਿਸੇ ਕਿਸਾਨ ਦਾ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਮੰਨ ਲਓ ਵੀ ਪੱਚੀ ਤੀਹ ਹਜ਼ਾਰ ਦਾ ਨੁਕਸਾਨ ਹੋ ਗਿਆ ਤੇ ਫਿਰ ਉਹਨੂੰ ਜੇਕਰ ਪੰਜ ਸੱਤ ਦਸ ਹਜ਼ਾਰ ਰੁਪਈਆ ਵੀ ਵਾਪਸ ਆਊਗਾ, ਆਪਾਂ ਕੋਈ ਨਾ ਕੋਈ ਤਾਂ ਠੁੰਮਣੇ ਵਾਲੀ ਗੱਲ ਕਵਾਂਗੇ। ਪਰ ਰੇਤ ਦੇ ਉੱਤੇ ਵੀ ਰਾਜਨੀਤੀ, ਤੁਸੀਂ ਦੇਖੋ ਵੀ ਕੈਸੀ ਮੂਰਖਮਤੀ ਆ ਵੀ ਜੇ ਤਾਂ ਮਾਈਨਿੰਗ ਕਰਨੀ ਆ ਤਾਂ ਉਹਨਾਂ ਲੋਕਾਂ ਨੇ ਕਿੰਨੇ ਕਿੰਨੇ ਡੂੰਘੇ ਖੱਡੇ ਪਾਤੇ ਵਿੱਚ ਦਰਿਆਵਾਂ ਦੇ। ਜਦੋਂ ਪਾਣੀ ਆਉਂਦਾ ਉਹਨਾਂ ਖੱਡਿਆਂ ਦੇ ਵਿੱਚ ਪੈਂਦਾ, ਉਹ ਥੱਲੇ ਨੂੰ ਖੱਡਾ ਬਣਾਈ ਜਾਂਦੇ, ਉੱਤੋਂ ਢਿੱਗਾਂ ਡਿੱਗੀ ਜਾਂਦੀਆਂ, ਦਰਿਆ ਦਾ ਮੁਹਾਨ ਬਦਲ ਗਿਆ। ਇਹਨਾਂ ਨੇ ਦਰਿਆਵਾਂ ਨੂੰ ਵਿਚਾਲਿਓਂ ਨਹੀਂ ਸਾਫ਼ ਕੀਤਾ, ਡੂੰਘਾ ਨਹੀਂ ਕੀਤਾ, ਲੋਕਾਂ ਨੂੰ ਡੂੰਘਾ ਕਰ ਨਹੀਂ ਦੇਣਾ, ਮਾਈਨਿੰਗ ਵਾਲਿਆਂ ਨੇ ਆਪਣੇ ਹਿਸਾਬ ਨਾਲ ਕੀਤਾ, ਪੰਜਾਬ ਡੁੱਬ ਗਿਆ। ਹੁਣ ਖੇਤਾਂ ਦੇ ਵਿੱਚੋਂ ਰੇਤ ਚੁੱਕਣ ਦੀ ਇਜਾਜ਼ਤ ਦੇਤੀ, ਪਰ ਤੁਸੀਂ ਹੁੰਨੇ ਕੌਣ ਆ ਵੀ ਭਾਈ ਪੰਜਾਬ ਦੇ ਲੋਕਾਂ ਨੂੰ ਖੇਤ ਦੇ ਵਿੱਚੋਂ ਰੇਤ ਨਾ ਚੁੱਕਣ ਦੇਣ ਵਾਲੇ? ਉਹਨਾਂ ਦੀ ਫਸਲ ਮਰੀ ਆ, ਉਹ ਆਪ ਮਰ ਗਏ ਆ, ਉਹਨਾਂ ਨੂੰ ਖੁੰਗਲ ਕਰਤਾ ਇਹਨਾਂ ਗੱਲਾਂ ਨੇ। ਪਰ ਆਪਾਂ ਕੀਤਾ ਕੀ ਆ? ਆਪਾਂ ਇਸ ਗੱਲ ਬਾਰੇ ਸੋਚਿਆ ਹੀ ਨਹੀਂ। ਆਪਾਂ ਨੂੰ ਸੋਚਣਾ ਚਾਹੀਦਾ ਸੀ ਕਿ ਇਹ ਰੇਤ, ਇਹ ਮਿੱਟੀ ਵੇਚ ਕੇ ਜੇਕਰ ਪੰਜਾਬ ਦੀ ਕਿਸਾਨੀ ਮਾੜਾ ਮੋਟਾ ਕੋਈ ਨਾ ਕੋਈ ਖੁਸ਼ਹਾਲੀ ਵਾਲਾ ਗੱਲ ਕਰ ਸਕਦੀ ਆ, ਜੇਕਰ ਉਹ ਮਾੜਾ ਮੋਟਾ ਬਚਾਅ ਦੇ ਵੱਲ ਪੈਰ ਪੱਟ ਸਕਦੀ, ਸਾਨੂੰ ਇਤਰਾਜ਼ ਇਸ ਗੱਲ ਦੇ ਉੱਤੇ ਕੀ ਆ? ਮਤਲਬ ਇਹ ਜੀ ਕਿ ਸਾਡੀਆਂ ਸਰਕਾਰਾਂ ਦੀਆਂ, ਸਮੇਂ ਦੀ ਸਰਕਾਰ ਵੀ ਤੇ ਪਿਛਲੀ ਸਰਕਾਰ ਵੀ, ਜਿਹੜੀਆਂ ਇਹ ਗੱਲਾਂ ਕਹਿ ਰਹੀਆਂ ਜੀ ਕਿ ਅਸੀਂ ਲੋਕਾਂ ਲਈ ਬਹੁਤ ਕੁਝ ਕੀਤਾ, ਅਸੀਂ ਲੋਕਾਂ ਲਈ ਬੜਾ ਕੁਝ ਕਰਾਂਗੇ, ਉਹਨਾਂ ਨੇ ਕੁਝ ਵੀ ਨਹੀਂ ਕੀਤਾ। ਤੁਹਾਨੂੰ ਕੇਜਰੀਵਾਲ ਸਾਹਿਬ ਦੇ ਬਿਆਨ ਚੇਤੇ ਆ, ਜਿਹੜੇ ਰੇਤ ਦੇ ਵਿੱਚੋਂ ਕਹਿੰਦੇ ਹੁਣ ਅਸੀਂ ਸੱਠ ਹਜ਼ਾਰ ਕਰੋੜ ਲੈ ਕੇ ਆਏਂਗੇ, ਵੀਹ ਹਜ਼ਾਰ ਕਰੋੜ ਤੋਂ ਹਮ ਐਸੇ ਲੈ ਕੇ ਆਏਂਗੇ, ਪੱਚੀ ਹਜ਼ਾਰ ਕਰੋੜ ਹਮ ਐਸੇ ਲੈ ਕੇ ਆਏਂਗੇ। ਕੀ ਸਾਢੇ ਤਿੰਨ ਸਾਲਾਂ ਦੇ ਵਿੱਚ ਦਸ ਹਜ਼ਾਰ ਕਰੋੜ ਰੁਪਈਆ ਰੇਤ ਦੇ ਵਿੱਚੋਂ ਆਇਆ? ਬਾਕੀ ਗੱਲਾਂ ਛੱਡੋ। ਤੇ ਜਿਹੜੀ ਮਾਈਨਿੰਗ ਹੋ ਰਹੀ ਆ, ਕੀ ਉਹ ਦਰਿਆਵਾਂ ਦਾ ਮੂੰਹ ਸਿਰ ਬਦਲਣ ਵਾਲੀ ਨਹੀਂ ਆ? ਸਵਾਲ ਇਹ ਵੀ ਆ। ਸੋ ਲੋਕ ਡੋਬੇ ਗਏ ਆ, ਲੋਕ ਡੁੱਬੇ ਨਹੀਂ ਆ। ਤੇ ਇੱਕ ਬੇਨਤੀ ਮੇਰੀ ਹੋਰ ਆ, ਗੱਟੀ ਰਾਜੋਕੇ ਪਿੰਡ ਵੱਲ ਜਾ ਕੇ ਦੇਖਿਓ, ਟੇਂਡੀ ਵਾਲਾ ਪਿੰਡ ਦੇ ਵਿੱਚ ਜਾ ਕੇ ਦੇਖਿਓ, ਉੱਥੇ ਦਰਿਆਵਾਂ ਨੇ ਪਿੰਡਾਂ ਨੂੰ ਖਾਣਾ ਸ਼ੁਰੂ ਕੀਤਾ, ਉੱਥੇ ਪਿੰਡ ਅਲੋਪ ਹੋ ਜਾਣੇ ਆ। ਪੰਜਾਬ ਦੇ ਇਸ ਵੇਲੇ ਸਾਢੇ ਬਾਰਾਂ ਹਜ਼ਾਰ ਤੋਂ ਵੱਧ ਪਿੰਡ ਆ। ਜੇ ਇੱਕ ਦੋ ਵਾਰ ਹੜ੍ਹ ਇਸੇ ਰੂਪ ਦੇ ਵਿੱਚ ਫਿਰ ਆ ਗਿਆ ਜਾਂ ਕੱਲ੍ਹ ਨੂੰ ਪਾਣੀ ਚੜ੍ਹ ਆਵੇ, ਟੇਂਡੀ ਵਾਲਾ ਪਿੰਡ ਪੰਜਾਬ ਦੇ ਨਕਸ਼ੇ ਤੋਂ ਖਤਮ ਹੋ ਜਾਣਾ, ਕਿਉਂਕਿ ਜਿੱਥੇ ਉਹ ਵਗਦਾ ਸੀ ਉਹਦਾ ਪਾਣੀ ਦਾ ਵਹਾਅ ਕਾਟ ਕਰਦਾ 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 ਪਿੰਡ ਦੇ ਨੇੜੇ ਆ ਗਿਆ ਤੇ ਪਿੰਡ ਦੇ ਲੋਕਾਂ ਨੇ ਆਪਣੀਆਂ ਇੱਟਾਂ ਪੱਟਣੀਆਂ ਸ਼ੁਰੂ ਕਰਤੀਆਂ ਜਿਹੜੇ ਘਰਾਂ ਦੇ ਕੋਲ ਦੀ ਦਰਿਆ ਲੰਘਦਾ ਹੁਣ। ਉਹ ਕਹਿੰਦੇ ਇੱਟਾਂ ਤਾਂ ਬਚਾ ਲਈਏ, ਜ਼ਿੰਦਗੀ ਵੀ ਬਚਾ ਲਾਂਗੇ। ਉਹ ਕਹਿੰਦੇ ਜੀ ਇੱਟਾਂ ਕਿਵੇਂ ਲਾਵਾਂਗੇ, ਸਵਾਲ ਇਹ ਆ। ਹੁਣ ਜੋ ਕੁਝ ਹੋ ਗਿਆ ਉਹ ਤਾਂ ਹੋ ਗਿਆ, ਇਸ ਤੋਂ ਬਾਅਦ ਕੀ ਹੋਣਾ, ਸਵਾਲ ਇਹ ਆ। ਪੰਜਾਬ ਦੇ ਵਿੱਚ ਬਹੁਤ ਸਾਰੇ ਦਾਨੀਆਂ ਨੇ ਮਦਦ ਕੀਤੀ ਆ, ਬੜੇ ਲੋਕ ਮਦਦ ਕਰਨੀ ਚਾਹੁੰਦੇ ਆ। ਪੰਜਾਬ ਦੇ ਵਿੱਚ ਬੜੇ ਰਾਜਨੀਤਿਕ ਲੋਕਾਂ ਦੇ ਵੱਲੋਂ ਦਾਅਵੇ ਕੀਤੇ ਗਏ ਅਸੀਂ ਨਾਲ ਖੜੇ ਆ, ਸਾਨੂੰ ਕੋਈ ਇਤਰਾਜ਼ ਨਹੀਂ, ਬਹੁਤ ਬਹੁਤ ਸ਼ੁਕਰੀਆ। ਦੁਨੀਆ ਭਰ ਦੇ ਵਿੱਚੋਂ ਮਦਦ ਦੀਆਂ ਆਵਾਜ਼ਾਂ ਉੱਠੀਆਂ, ਬਹੁਤ ਬਹੁਤ ਸ਼ੁਕਰੀਆ। ਬਹੁਤ ਸਾਰੀਆਂ ਸਮਾਜ ਸੇਵੀ ਜਥੇਬੰਦੀਆਂ ਮੈਦਾਨ ਦੇ ਵਿੱਚ ਆ, ਬਹੁਤ ਬਹੁਤ ਸ਼ੁਕਰੀਆ। ਬੜੇ ਲੋਕ ਘਰ ਪਾ ਕੇ ਦੇਣ ਦੀ ਗੱਲ ਕਰ ਰਹੇ, ਬਹੁਤ ਬਹੁਤ ਧੰਨਵਾਦ ਆ। ਸਭ ਦਾ ਸ਼ੁਕਰੀਆ ਕਰੀਏ ਤੇ ਪੰਜਾਬੀ ਸ਼ੁਕਰੀਆ ਮੁਕਤ ਨਾ ਹੋਣ, ਸਮੇਂ ਦੀ ਲੋੜ ਇੱਕ ਇਹ ਵੀ ਆ। ਹੁਣ ਉਸ ਤੋਂ ਅਗਲੀ ਗੱਲ ਕੀ ਆ? ਅਗਲੀ ਗੱਲ ਭਾਈ ਇਹ ਆ ਵੀ ਪੰਜਾਬ ਦੇ ਵਿੱਚ ਰਾਜਨੀਤਿਕ ਲੋਕਾਂ ਨੇ ਐਤਕੀ ਰਾਹਤ ਦੀ ਸਮੱਗਰੀ ਦੇਣ ਦੇ ਨਾਂ ਦੇ ਉੱਤੇ ਕੀਤਾ ਕੀ ਕੀ ਆ। ਮੈਂ ਚਾਰ ਪੰਜ ਪਿੰਡਾਂ ਦੇ ਵਿੱਚ, ਪੀੜਤ ਪਿੰਡਾਂ ਦੇ ਵਿੱਚ ਜਾ ਕੇ ਦੇਖਿਆ ਪਿਛਲੇ ਪੰਦਰਾਂ ਦਿਨ ਦੇ ਵਿੱਚ ਵਿੱਚ। ਜਦੋਂ ਨੇਤਾ ਆ ਜਾਂਦਾ, ਜਿਹੜੇ ਹੜ੍ਹ ਪੀੜਤ ਲੋਕ ਆ ਉਹਨਾਂ ਦੇ ਫਿਕਰਾਂ ਦੇ ਵਿੱਚ ਵਾਧਾ ਹੋ ਜਾਂਦਾ। ਉਹ ਕੋਈ ਖੁਸ਼ ਨਹੀਂ ਹੁੰਦੇ ਵੀ ਸਾਡੇ ਨੇਤਾ ਆ ਗਏ ਆ, ਸਾਡੀ ਅਗਵਾਈ ਕਰਨ ਵਾਲੇ ਆ ਗਏ ਆ। ਮੰਨ ਲਓ ਕਿਸੇ ਨੇਤਾ ਦੇ ਨਾਲ ਪੰਜ ਗੱਡੀਆਂ, ਵੈਸੇ ਪੰਜ ਅੱਜ ਕੱਲ੍ਹ ਹੁੰਦੀਆਂ ਨਹੀਂ, ਹੁੰਦੀਆਂ ਤਾਂ ਪੰਦਰਾਂ ਪੰਦਰਾਂ ਵੀਹ ਵੀਹ ਪੱਚੀ ਪੱਚੀ ਆ। ਮੰਨ ਲਓ ਪੰਜ ਗੱਡੀਆਂ, ਉਹਨਾਂ ਦੇ ਨਾਲ ਮੰਨ ਲਓ ਕਿ ਦਸ ਪੰਦਰਾਂ ਪੁਲਿਸ ਵਾਲੇ ਆ। ਜੇ ਕੋਈ ਵੱਡਾ ਨੇਤਾ ਤੇ ਫੇਰ ਤਾਂ ਉਰਲੇ ਪਰਲੇ ਪਾਸੇ ਕਈ ਥਾਵਾਂ ਤੇ ਸੜਕਾਂ ਵੀ ਬੰਦ ਹੋ ਜਾਂਦੀਆਂ, ਰਾਸ਼ਨ ਦੀਆਂ ਟਰਾਲੀਆਂ ਪਿੱਛੇ ਖੜ ਜਾਂਦੀਆਂ ਸੀ। ਨੇਤਾ ਜੀ ਨੇ ਅੱਗੇ ਜਾਣਾ, ਨੇਤਾ ਜੀ ਨੇ ਪੰਦਰਾਂ ਮਿੰਟ ਕਿਸ਼ਤੀ ਦੇ ਵਿੱਚ ਘੁੰਮੀਆਂ ਫਿਰਨੀਆਂ ਕਰਨੀਆਂ, ਉਹ ਬਾਅਦ ਚ ਚਲੇ ਜਾਂਦੇ ਆ। ਲੋਕ ਇਹ ਗੱਲ ਕਹਿੰਦੇ ਇਹ ਸਾਨੂੰ ਦੁੱਖ ਦੇਣ ਆਏ ਆ ਕਿ ਸਾਡਾ ਦੁੱਖ ਵੰਡਾਉਣ ਆਏ ਆ। ਨੇਤਾ ਉੱਥੇ ਕੋਈ ਇੱਕ ਐਸਾ ਦੇਖਿਆ ਜਿਹੜਾ ਬਿਨਾਂ ਗਨਮੈਨ ਤੋਂ ਗਿਆ, ਜਿਹੜਾ ਇਕੱਲਾ ਗਿਆ, ਜਿਹਨੇ ਇਹ ਗੱਲ ਕਹੀ ਜੀ ਕਿ ਕਿਸ਼ਤੀ ਦੇ ਵਿੱਚ ਮੈਂ ਇਕੱਲਾ ਹੀ ਠੀਕ ਆ, ਮੈਨੂੰ ਲੁੰਗ ਲਾਣਾ ਨਹੀਂ ਆਪਦਾ ਚਾਹੀਦਾ। ਉਹਨਾਂ ਦੇ ਵੱਲੋਂ ਜਿਵੇਂ ਜਿਵੇਂ ਜਾ ਕੇ ਉੱਥੇ ਮਦਦ ਦੀ ਗੱਲ ਕਹੀ ਗਈ, ਲੋਕ ਉਹਦੇ ਤੋਂ ਪਰੇਸ਼ਾਨ ਹੋਏ, ਲੋਕ ਉਹਦੇ ਤੋਂ ਖੁਸ਼ ਨਹੀਂ ਹੋਏ। ਲੋਕ ਇਹ ਗੱਲ ਕਹਿੰਦੇ ਵੀ ਇਹ ਤਾਂ ਸਾਡਾ ਫੋੜਾ ਛਿੱਲਣ ਵਾਸਤੇ ਆਏ ਆ, ਅਸੀਂ ਪਹਿਲਾਂ ਦੁਖੀ ਆ, ਇਹ ਨੰਬਰ ਬਣਾਉਣ ਵਾਸਤੇ ਆਏ ਆ। ਜਿਹੜੇ ਰਾਸ਼ਨ ਦੇਣ ਵਾਸਤੇ ਆਏ ਆ ਵੱਖ-ਵੱਖ ਪਿੰਡਾਂ ਦੇ ਵਿੱਚੋਂ, ਉਹ ਇਹ ਗੱਲ ਕਹਿੰਦੇ ਵੀ ਭਾਈ ਸਾਡੀਆਂ ਟਰਾਲੀਆਂ ਪਿੱਛੇ ਰੋਕ ਲਈਆਂ ਕਿਉਂਕਿ ਮੰਤਰੀ ਜੀ ਨੇ ਆਉਣਾ ਸੀ, ਕਿਉਂਕਿ ਫਲਾਣੀ ਪਾਰਟੀ ਦੇ ਨੇਤਾ ਜੀ ਨੇ ਆਉਣਾ ਸੀ। ਇਹ ਡਰਾਮੇਬਾਜ਼ੀਆਂ ਕਿਰਪਾ ਕਰਕੇ ਬੰਦ ਕਰੋ। ਤੁਹਾਡੇ ਘਰ ਨਹੀਂ ਡੁੱਬੇ, ਜਿਹੜੇ ਡੁੱਬੇ ਹਨ ਉਹਨਾਂ ਦੀ ਦਰਦ ਕਹਾਣੀ ਨੂੰ ਜਾਣੋ। ਇਸ ਵੇਲੇ ਪਖੰਡਬਾਜ਼ੀ ਦੀ ਲੋੜ ਨਹੀਂ ਆ। ਅਸੀਂ ਚੰਗੇ ਫਲਾਣਾ ਮਾੜਾ, ਅਸੀਂ ਚੰਗੇ ਫਲਾਣਾ ਮਾੜਾ। ਤੁਸੀਂ ਭਵਿੱਖ ਦੇ ਵਿੱਚ ਕਿਰਪਾ ਕਰਕੇ, ਮੇਰੀ ਸਾਰੇ ਪੰਜਾਬ ਦੇ ਨੇਤਾਵਾਂ ਨੂੰ ਬੇਨਤੀ ਆ, ਪ੍ਰਧਾਨ ਮੰਤਰੀ ਸਾਹਿਬ ਜੀ ਨੇ ਕਹਿਤਾ ਵੀ ਅਸੀਂ ਸੋਲਾਂ ਹਜ਼ਾਰ ਕਰੋੜ ਰੁਪਈਆ ਦੇਵਾਂਗੇ, ਹਾਲਾਂਕਿ ਇਹ ਊਠ ਦੇ ਮੂੰਹ ਦੇ ਵਿੱਚ ਜੀਰੇ ਵਾਲੀ ਗੱਲ ਆ। ਪੰਜਾਬ ਦਾ ਜਿੰਨਾ ਵੱਡਾ ਨੁਕਸਾਨ ਹੋ ਗਿਆ, ਉਹ ਕਹਿੰਦੇ ਜੀ ਪੰਦਰਾਂ ਹਜ਼ਾਰ ਕਰੋੜ ਰੁਪਈਆ ਅਸੀਂ ਹਿਮਾਚਲ ਨੂੰ ਦਿੰਦੇ ਆ। ਪੰਜਾਬ ਦੀ ਸਰਕਾਰ ਇਹ ਗੱਲ ਕਹਿੰਦੀ ਵੀ ਇਹ ਕੋਈ ਪੈਸੇ ਹੁੰਦੇ। ਇਹ ਚਲੋ ਸਿਆਸੀ ਗੱਲਾਂ ਬਾਤਾਂ ਚੱਲਦੀਆਂ ਰਹਿਣੀਆਂ, ਪਰ ਮੇਰੀ ਬੇਨਤੀ ਆ ਪੰਜਾਬ ਦੇ ਨੇਤਾਵਾਂ ਨੂੰ, ਤੁਸੀਂ ਪੰਜਾਬ ਦੇ ਵਿੱਚ ਇਸ ਵੇਲੇ ਸੱਤਰ ਫੀਸਦੀ ਤੋਂ ਵੱਧ ਵਿਧਾਇਕ ਨੇ ਜਿਹੜੇ ਉਹ ਕਰੋੜਪਤੀ ਆ। ਉਹਨਾਂ ਨੂੰ ਬੇਨਤੀ ਆ ਵੀ ਭਾਈ ਤੁਸੀਂ ਦਸ ਦਸ ਪਿੰਡ ਗੋਦ ਲੈ ਲਓ, ਤੁਸੀਂ ਵੀਹ ਵੀਹ ਘਰ ਹੀ ਗੋਦ ਲੈ ਲਓ। ਤੁਸੀਂ ਕਹੋ ਜੀ ਜਿਹੜੇ ਵੀਹ ਘਰ ਡਿੱਗੇ ਮੈਂ ਬਣਾ ਕੇ ਦਿੰਦਾ, ਮੈਂ ਕਰੋੜਪਤੀ ਆ, ਮੈਂ ਚੋਣ ਹਲਫਨਾਮੇ ਦੇ ਵਿੱਚ ਗੱਲ ਦਾਖਲ ਕੀਤੀ ਆ। ਤੁਸੀਂ ਕਹੋ ਕਿ ਇਸ ਗੱਲ ਨੂੰ ਕਹਿੰਦੇ ਕਿਉਂ ਨਹੀਂ? ਤੁਸੀਂ ਇਹ ਗੱਲ ਕਹੋ ਜੀ ਕਿ ਮੈਂ ਇੰਨੇ ਬੱਚੇ ਆ ਜਿਹੜੇ ਉਹਨਾਂ ਦੀ ਫੀਸ ਅਦਾ ਕਰੂੰਗਾ। ਇਸ ਵੇਲੇ ਇਹ ਗੱਲ ਦੀ ਵੀ ਲੋੜ ਆ, ਕੱਲਾ ਇਹ ਗੱਲ ਕਹੀ ਜੇ ਮੁਆਵਜ਼ਾ ਦੇਵਾਂਗੇ, ਗਰਦੌਰੀਆਂ ਕਰਾਂਗੇ, ਫਲਾਣਾ ਕੰਮ ਕਰਾਂਗੇ, ਐਦਾਂ ਕਰਾਂਗੇ, ਉਹਦਾ ਕੋਈ ਪਤਾ ਨਹੀਂ ਕਦੋਂ ਹੋਣਾ। ਨਿੱਜੀ ਤੌਰ ਦੇ ਉੱਤੇ ਜਿਹੜੇ ਲੋਕਾਂ ਨੇ ਗੱਲ ਕਹੀ ਆ ਕਿ ਅਸੀਂ ਇੰਨੇ ਘਰ ਬਣਾ ਕੇ ਦੇਵਾਂਗੇ, ਇੰਨੀਆਂ ਧੀਆਂ ਦੇ ਵਿਆਹ ਕਰਾਂਗੇ, ਇੰਨਿਆਂ ਦੇ ਬੱਚੇ ਪੜ੍ਹਾਵਾਂਗੇ, ਇੰਨਿਆਂ ਨੂੰ ਪਸ਼ੂ ਲੈ ਕੇ ਦੇਵਾਂਗੇ, ਇੰਨੀ ਅਸੀਂ ਨਕਦੀ ਦਿੰਦੇ ਤਾਂ ਤੁਹਾਡੇ ਖੇਤ ਦੇ ਵਿੱਚੋਂ ਰੇਤ ਅਸੀਂ ਆਪ ਚੁੱਕਾਂਗੇ, ਉਹਨਾਂ ਦਾ ਸ਼ੁਕਰੀਆ ਅਦਾ ਕਰਨਾ ਬਣਦਾ। ਬਾਕੀ ਇਕੱਲੀਆਂ ਗੱਲਾਂ ਦੇ ਨਾਲ ਮਸਲੇ ਨਹੀਂ ਹੱਲ ਹੋਣੇ। ਇਸ ਵੇਲੇ ਪੰਜਾਬ ਨੂੰ ਬਚਾਉਣ ਦੇ ਲਈ ਤੇ ਇਹ ਜਿਹੜੇ ਤੜਫਦੇ ਲੋਕ ਆ, ਜਿਹੜੇ ਇਸ ਵੇਲੇ ਟੁੱਟ ਗਏ ਲੋਕ ਆ, ਇਹਨਾਂ ਨੂੰ ਮੁੱਖ ਧਾਰਾ ਦੇ ਵਿੱਚ ਲੈ ਕੇ ਆਉਣ ਦੇ ਲਈ ਬਹੁਤ ਵੱਡੀ ਮਿਹਨਤ ਕਰਨ ਦੀ ਲੋੜ ਆ। ਮੈਂ ਫੇਰ ਇਹ ਬੇਨਤੀ ਕਰਦਾ, ਜੇ ਅੱਜ ਫਾਜ਼ਿਲਕਾ ਦੇ ਇੱਕ ਪਿੰਡ ਦਾ ਨੌਜਵਾਨ ਭਜਨ ਸਿੰਘ ਰੇਤ ਦੇ ਵਿੱਚੋਂ ਲੱਭ ਸਕਦਾ, ਕੱਲ੍ਹ ਨੂੰ ਹੋਰ ਵੀ ਬੜੇ ਲੱਭ ਸਕਦੇ ਆ। ਉਹਨਾਂ ਦੇ ਪਰਿਵਾਰਾਂ ਦੀ ਬਾਂਹ ਫੜਨੀ ਪਊਗੀ। ਇਸ ਰੇਤ ਦੇ ਥੱਲੇ ਬੰਦੇ ਵੀ ਆ, ਇਸ ਰੇਤ ਦੇ ਥੱਲੇ ਸੁਪਨੇ ਵੀ ਆ, ਇਸ ਰੇਤ ਦੇ ਥੱਲੇ ਪਸ਼ੂ ਵੀ ਆ। ਇਹ ਲਾਸ਼ਾਂ ਜਦੋਂ ਮਿਲਣੀਆਂ ਸ਼ੁਰੂ ਹੋਈਆਂ, ਪੰਜਾਬ ਦੇ ਵਿੱਚ ਸਮੱਸਿਆ ਉਦੋਂ ਵਧਣੀ ਆ। ਇਸ ਕਰਕੇ ਪੰਜਾਬੀ ਪੰਜਾਬੀ ਦੀ ਮਦਦ ਕਰਦੇ ਰਹਿਣ, ਰਾਜਨੀਤਿਕ ਲੋਕ ਪਖੰਡਬਾਜ਼ੀਆਂ ਨਾ ਕਰਨ, ਸਮੇਂ ਦੀ ਲੋੜ ਇਹ ਆ।